ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਪੰਜਾਬ ਸਰਕਾਰ ਵੱਲੋਂ ਅਖਬਾਰਾਂ ਦੀਆਂ ਗੱਡੀਆਂ ਨੂੰ ਚੈਕਿੰਗ ਦੇ ਨਾਮ ਤੇ ਰੋਕਣ ਦੀ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ।
ਅੱਜ ਬੜਾ ਦੁਖਦ ਦਿਨ ਹੈ। ਸ਼੍ਰੀਮਤੀ ਇੰਦਰਾ ਗਾਂਧੀ ਨੇ ਜਿਸ ਤਰ੍ਹਾਂ ਪੂਰੇ ਦੇਸ਼ 'ਚ ਐਮਰਜੈਂਸੀ ਲਗਾਈ ਸੀ ਔਰ ਅਖਬਾਰਾਂ ਨੂੰ ਟਾਰਗੇਟ ਕੀਤਾ ਸੀ, ਮੀਡੀਆ ਹਾਊਸਿਸ ਨੂੰ ਟਾਰਗੇਟ ਕੀਤਾ ਸੀ, ਅੱਜ ਫੇਰ ਉਸ ਤਰ੍ਹਾਂ ਹੀ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਨੇ ਮੀਡੀਆ ਹਾਊਸਿਸ ਨੂੰ ਟਾਰਗੇਟ ਕਰਕੇ ਡਰਾਉਣ ਦਾ, ਆਪਣੀਆਂ ਗੱਲਾਂ ਮਨਵਾਉਣ ਦਾ ਇੱਕ ਨਵਾਂ ਤਰੀਕਾ ਅਪਣਾਇਆ। ਪਹਿਲਾਂ ਹੀ ਪੰਜਾਬ ਦੇ ਅੰਦਰ ਲਗਾਤਾਰ ਮੀਡੀਆ ਹਾਊਸਿਸ ਤੇ, ਸੋਸ਼ਲ ਮੀਡੀਆ ਤੇ ਆਮ ਆਦਮੀ ਪਾਰਟੀ ਲਗਾਤਾਰ ਸ਼ਿਕੰਜਾ ਕੱਸ ਕੇ ਬੈਠੀ। ਉਹਨਾਂ ਦੇ ਪੀਆਰਓ ਲਗਾਤਾਰ ਦਬਾਅ ਬਣਾ ਰਹੇ ਨੇ ਔਰ ਅੱਜ ਦੀ ਘਟਨਾ ਦਾ ਸੱਚ ਕੀ ਹੈ, ਪੂਰਾ ਦੇਸ਼ ਜਾਣਨਾ ਚਾਹੁੰਦਾ ਹੈ ਕਿ ਇਹ ਇੱਕ ਡਰਾਉਣ ਦੀ ਘਟਨਾ ਹੈ, ਇਨਪੁਟ ਦੇ ਨਾਂ ਤੇ ਧਮਕਾਉਣ ਦੀ ਘਟਨਾ ਹੈ ਕਿ ਪ੍ਰੈਸ਼ਰ ਕਰਨ ਦੀ ਘਟਨਾ ਹੈ। ਇਹ ਘਟਨਾ ਦੁਰਭਾਗਯਪੂਰਨ ਹੈ। ਲੋਕਤੰਤਰ ਦਾ ਚੌਥਾ ਸਤੰਭ ਪ੍ਰੈਸ, ਔਰ ਅੱਜ ਗਲਾ ਘੋਟਿਆ ਜਾ ਰਿਹਾ ਪੰਜਾਬ ਦੇ ਅੰਦਰ। ਔਰ ਆਮ ਆਦਮੀ ਪਾਰਟੀ ਇੱਕ ਪਾਸੇ ਤੇ ਲੋਕਪਾਲ ਦੀ ਗੱਲ ਕਰਦੀ ਔਰ ਦੂਜੇ ਪਾਸੇ ਮੀਡੀਆ ਹਾਊਸਿਸ ਨੂੰ ਡਰਾਉਣ ਦਾ, ਧਮਕਾਉਣ ਦਾ ਕੰਮ ਕਰ ਰਹੀ।